ਅੱਜ ਆਪਾਂ ਬਣਾਵਾਂਗੇ ਨਿੰਬੂ ਦਾ ਮਿੱਠਾ ਅਚਾਰ ਗੁੜ ਵਾਲਾ, ਜੋ ਕਿ ਆਪਣੀ ਸਿਹਤ ਦੇ ਵਾਸਤੇ ਬਹੁਤ ਹੀ ਹੈਲਦੀ ਹੁੰਦਾ ਹੈ ਤੇ ਅਚਾਰ ਵੀ ਬਹੁਤ ਸਵਾਦ ਬਣ ਕੇ ਤਿਆਰ ਹੁੰਦਾ ਜੇ। ਇਸ ਨੂੰ ਛੇ ਮਹੀਨਿਆਂ ਲਈ, ਸਾਲ ਦੇ ਲਈ ਤੁਸੀਂ ਸਟੋਰ ਕਰ ਸਕਦੇ ਹੋ, ਬਿਲਕੁਲ ਵੀ ਕੁਝ ਨਹੀਂ ਹੋਏਗਾ। ਪਰੌਂਠੇ ਨਾਲ ਤੁਸੀਂ ਖਾਓ, ਰੋਟੀ ਪੂੜੀ ਦੇ ਨਾਲ ਖਾਓ, ਅਚਾਰ ਬਹੁਤ ਹੀ ਸਵਾਦ ਲੱਗਦਾ ਜੀ। ਬਹੁਤ ਹੀ ਚਟਪਟਾ ਤੇ ਖੱਟਾ ਮਿੱਠਾ ਅਚਾਰ ਆਪਣਾ ਬਣ ਕੇ ਤਿਆਰ ਹੋਏਗਾ। ਸਿੰਪਲ ਤੇ ਸੌਖੀ ਰੈਸਪੀ ਹੈ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਿਓ ਤੇ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਨਿੰਬੂ ਆਪਾਂ ਇੱਥੇ ਲਏ ਆ ਪੰਜ ਸੌ ਗ੍ਰਾਮ, ਅੱਧਾ ਕਿਲੋ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਇਹ ਆਪਾਂ ਕਾਗਜ਼ੀ ਨਿੰਬੂਆਂ ਦਾ ਅਚਾਰ ਬਣਾਉਣ ਲੱਗੇ ਹਾਂ। ਕਾਗਜ਼ੀ ਨਿੰਬੂ ਜਿਹੜੇ ਹੁੰਦੇ ਆ ਨਾ, ਇਹਨਾਂ ਦੇ ਵਿੱਚ ਰਸ ਬਹੁਤ ਜ਼ਿਆਦਾ ਹੁੰਦਾ ਹੈ ਤੇ ਛਿਲਕਾ ਇਹਨਾਂ ਦਾ ਬਹੁਤ ਪਤਲਾ ਹੁੰਦਾ ਹੈ, ਤੇ ਜਿੰਨਾ ਪਤਲਾ ਛਿਲਕਾ ਹੁੰਦਾ ਨਾ, ਉਸ ਨਿੰਬੂ ਦਾ ਅਚਾਰ ਜਲਦੀ ਬਣ ਕੇ ਤਿਆਰ ਹੁੰਦਾ ਜੀ। ਇਹਨਾਂ ਨੂੰ ਆਪਾਂ ਹੁਣ ਕੱਟ ਕਰ ਲਾਂਗੇ। ਇਹ ਆਪਣੇ ਮੀਡੀਅਮ ਸਾਈਜ਼ ਦੇ ਨਿੰਬੂ ਨੇ, ਇਹਨਾਂ ਦੇ ਆਪਾਂ ਚਾਰ ਪੀਸ ਕਰਾਂਗੇ। ਵੱਡੇ ਨਿੰਬੂ ਹੋਣ ਤੁਹਾਡੇ ਕੋਲ, ਫਿਰ ਤੁਸੀਂ ਉਹਨਾਂ ਦੇ ਅੱਠ ਪੀਸ ਕਰ ਲਿਆ ਜੀ। ਤੇ ਆਪਾਂ ਨਾਲ ਦੇ ਨਾਲ ਨਾ ਇਹਨਾਂ ਦੇ ਬੀਜ ਕੱਢਦੇ ਚੱਲਾਂਗੇ। ਤੇ ਜਿਹੜੇ ਆਪਾਂ ਮੋਟਾ ਜਿਹੜਾ ਨਿੰਬੂ ਦਾ ਛਿਲਕਾ ਹੁੰਦਾ ਨਾ, ਉਹਦਾ ਵੀ ਅਚਾਰ ਬਣ ਜਾਂਦਾ, ਤੇ ਉਸ ਨੂੰ ਬਣਾਉਣ ਲੱਗਿਆ ਨਾ ਟਾਈਮ ਲੱਗਦਾ, ਉਹ ਢਲਣ ਲੱਗਿਆ ਟਾਈਮ ਲੱਗੇਗਾ, ਕਿਉਂਕਿ ਉਸ ਦਾ ਛਿਲਕਾ ਬਹੁਤ ਮੋਟਾ ਹੁੰਦਾ ਜੀ। ਤੇ ਬਣਾਉਣਾ ਚਾਹੋ ਤਾਂ ਤੁਸੀਂ ਉਸ ਦਾ ਵੀ ਅਚਾਰ ਮਿੱਠਾ ਬਣਾ ਸਕਦੇ ਜੀ। ਜੇਕਰ ਤੁਸੀਂ ਮੇਰੇ ਚੈਨਲ Punjab love's kitchen ਤੇ ਅੱਜ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਨਾ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਆ ਜੀ ਤੇ ਬੈਲ ਦਾ ਬਟਨ ਵੀ ਦਬਾਇਓ ਨਾਲ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਤੁਹਾਨੂੰ ਜੇਕਰ ਰੈਸਪੀ ਪਸੰਦ ਆਉਂਦੀ ਨਾ, ਫਿਰ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ ਤੇ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ। ਆਪਾਂ ਸਾਰੇ ਹੀ ਨਿੰਬੂ ਕੱਟ ਲੈਣੇ। ਹੁਣ ਆਪਾਂ ਇਸ ਨੂੰ ਇੱਕ ਕੱਚ ਦੇ ਡੋਂਗੇ ਦੇ ਵਿੱਚ ਪਾ ਲਾਂਗੇ। ਤੁਹਾਡੇ ਕੋਲ ਕੋਈ ਵੀ ਕੱਚ ਦਾ ਡੱਬਾ ਹੋਏ ਨਾ, ਉਸ ਦੇ ਵਿੱਚ ਵੀ ਪਾ ਸਕਦੇ ਹੋ। ਇਹਨਾਂ ਨਿੰਬੂਆਂ ਦੇ ਵਿੱਚ ਨਾ ਆਪਾਂ ਤਿੰਨ ਚਮਚ ਨਮਕ ਪਾ ਕੇ ਨਾ ਇਹਨੂੰ ਹਿਲਾ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨਿੰਬੂਆਂ ਨੂੰ ਹੁਣ ਆਪਾਂ ਓਨਾ ਟਾਈਮ ਤੱਕ ਰੱਖਣਾ ਜਦ ਤੱਕ ਜਿਹੜੇ ਨਿੰਬੂ ਨਾ ਆਪਣੇ ਵਧੀਆ ਨਰਮ ਤੇ ਢਲ ਨਹੀਂ ਜਾਂਦੇ। ਜਿਹੜੀ ਕੁਦਰਤੀ ਤੌਰ ਤੇ ਚੀਜ਼ ਆਪਣੇ ਆਪ ਢਲਦੀ ਹੈ, ਬਣਦੀ, ਉਸ ਦਾ ਟੇਸਟ ਸਵਾਦ ਵੱਖਰਾ ਹੀ ਹੁੰਦਾ ਹੈ। ਇਸ ਨੂੰ ਹੁਣ ਢਲਣ ਦਾ ਆਪਣਾ ਟਾਈਮ ਲੱਗ ਜਾਏਗਾ ਇੱਕ ਹਫ਼ਤੇ ਦਾ, ਤੇ ਦਿਨ ਦੇ ਵਿੱਚ ਨਾ ਆਪਾਂ ਇਹਨੂੰ ਇੱਕ ਤੋਂ ਦੋ ਵਾਰ ਹਿਲਾ ਲਾ ਕਰਾਂਗੇ। ਆਪਣੀ ਰਸੋਈ ਦੇ ਵਿੱਚ ਨਾ ਥੋੜ੍ਹੀ ਜਿਹੀ ਇੱਕ ਜਗ੍ਹਾ ਤੇ ਧੁੱਪ ਲੱਗਦੀ ਘੰਟੇ ਅੱਧੇ ਦੀ, ਆਪਾਂ ਉੱਥੇ ਰੱਖ ਦਿਆਂਗੇ। ਤੇ ਬਸ ਦਿਨ ਦੇ ਵਿੱਚ ਆਪਾਂ ਇਹਨੂੰ ਦੋ ਵਾਰ ਹਿਲਾ ਲਾ ਕਰਾਂਗੇ, ਜਿੰਨੀ ਦੇਰ ਤੱਕ ਜਿਹੜੇ ਨਿੰਬੂ ਆ ਨਾ ਆਪਣੇ ਵਧੀਆ ਢਲ ਨਹੀਂ ਜਾਂਦੇ। ਨਿੰਬੂਆਂ ਨੂੰ ਆਪਾਂ ਇੱਕ ਹਫ਼ਤਾ ਪਿਆ ਰਹਿਣ ਦਿੱਤਾ ਸੀ ਤੇ ਪੂਰਾ ਸੱਤ ਦਿਨਾਂ ਬਾਅਦ ਆਪਾਂ ਇਸ ਨਿੰਬੂਆਂ ਨੂੰ ਚੈੱਕ ਕਰਨ ਲੱਗੇ ਹਾਂ। ਤੇ ਦਿਨ ਦੇ ਵਿੱਚ ਨਾ ਆਪਾਂ ਦੋ ਵਾਰ ਹਿਲਾਉਂਦੇ ਵੀ ਰਹੇ ਸੀ। ਹੁਣ ਆਪਾਂ ਨਿੰਬੂ ਨੂੰ ਚੈੱਕ ਕਰ ਲਾਂਗੇ। ਨਿੰਬੂਆਂ ਦਾ ਜਿਹੜਾ ਛਿਲਕਾ ਨਾ ਵਧੀਆ ਗਲ ਚੁੱਕਿਆ ਹੈ ਤੇ ਵਧੀਆ ਪੋਲਾ ਹੋ ਗਿਆ। ਇਸ ਤਰੀਕੇ ਨਰਮ ਹੋਣਾ ਚਾਹੀਦਾ। ਓਨਾ ਟਾਈਮ ਤੱਕ ਇਹਨੂੰ ਆਪਾਂ ਰੈਸਟ ਦੇਣੀ ਜਿੰਨੀ ਦੇਰ ਤੱਕ ਨਿੰਬੂ ਦਾ ਜਿਹੜਾ ਛਿਲਕਾ ਹੈ ਨਾ ਪੂਰਾ ਵਧੀਆ ਨਰਮ ਨਹੀਂ ਹੋ ਜਾਂਦਾ। ਹੁਣ ਆਪਾਂ ਇਹਦੇ ਮਸਾਲੇ ਬਣਾਉਣ ਦੀ ਤਿਆਰੀ ਕਰਦੇ ਹਾਂ। ਤੇ ਜਿੰਨੀ ਦੇਰ ਤੱਕ ਇਹ ਨਿੰਬੂ ਢਲਦੇ ਨੇ ਨਾ, ਉਨੀ ਦੇਰ ਤੱਕ ਆਪਾਂ ਇਸ ਦੇ ਵਿੱਚ ਕੋਈ ਵੀ ਮਸਾਲਾ ਨਹੀਂ ਜੇ ਪਾਉਣਾ। ਇੱਕ ਪੈਨ ਦੇ ਵਿੱਚ ਆਪਾਂ ਦੋ ਚਮਚ ਸਾਬਤ ਧਨੀਆ ਪਾ ਲਾਂਗੇ ਤੇ ਨਾਲ ਹੀ ਇੱਕ ਚਮਚ ਆਪਾਂ ਜੀਰਾ ਲਵਾਂਗੇ।
ਦੋ ਚਮਚ ਆਪਾਂ ਸੌਂਫ ਪਾਵਾਂਗੇ ਤੇ ਆਪਾਂ ਇੱਕ ਚਮਚ ਇਸ ਦੇ ਵਿੱਚ ਕਾਲੀ ਮਿਰਚ ਦਾ ਪਾ ਲਾਂਗੇ। ਗੈਸ ਫਲੇਮ ਆਪਾਂ ਇੱਥੇ ਲੋ ਰੱਖਣੀ ਹੈ ਤੇ ਲਗਾਤਾਰ ਇਹਨਾਂ ਮਸਾਲਿਆਂ ਨੂੰ ਆਪਾਂ ਹਿਲਾਉਣਾ ਹੈ ਜਦ ਤੱਕ ਇਸ ਦਾ ਜਿਹੜਾ ਰੰਗ ਹੈ ਨਾ ਉਹ ਬਦਲ ਨਹੀਂ ਜਾਂਦਾ ਤੇ ਇਸ ਦੇ ਵਿੱਚੋਂ ਖੁਸ਼ਬੂ ਆਉਣਾ ਸ਼ੁਰੂ ਨਹੀਂ ਹੋ ਜਾਂਦੀ। ਤੇ ਮਸਾਲਿਆਂ ਦੇ ਵਿੱਚੋਂ ਨਾ ਖੁਸ਼ਬੂ ਆਉਣਾ ਵਧੀਆ ਸ਼ੁਰੂ ਹੋ ਗਈ। ਹੁਣ ਇਸ ਦੇ ਵਿੱਚ ਆਪਾਂ ਪਾ ਲਾਂਗੇ ਚਾਰ ਲੌਂਗ ਤੇ ਹਲਕਾ ਜਿਹਾ ਹੋਰ ਆਪਾਂ ਇਹਨੂੰ ਭੁੰਨ ਲਾਂਗੇ। ਮਸਾਲਿਆਂ ਦਾ ਜਿਹੜਾ ਰੰਗ ਹੈ ਹੁਣ ਵਧੀਆ ਬਦਲ ਚੁੱਕਿਆ ਤੇ ਹੁਣ ਆਪਾਂ ਇਹਨਾਂ ਨੂੰ ਇਸ ਪੈਨ ਦੇ ਵਿੱਚੋਂ ਕੱਢ ਲਾਂਗੇ। ਮਸਾਲੇ ਨੂੰ ਆਪਾਂ ਪਲੇਟ 'ਚ ਕੱਢ ਕੇ ਨਾ ਇਹਨਾਂ ਨੂੰ ਠੰਡਾ ਹੋਣ ਦਿਆਂਗੇ। ਇਸੇ ਪੈਨ ਦੇ ਵਿੱਚ ਆਪਾਂ ਇੱਕ ਚਮਚ ਕਲੌਂਜੀ ਪਾ ਲਾਂਗੇ ਤੇ ਨਾਲ ਹੀ ਆਪਾਂ ਅਜਵਾਇਣ ਇੱਕ ਚਮਚ ਪਾ ਲਾਂਗੇ। ਅਜਵਾਇਣ ਆਪਾਂ ਇਸ ਦੇ ਵਿੱਚ ਲਾਜ਼ਮੀ ਪਾਉਣੀ ਹੈ। ਅਜਵਾਇਣ ਪਾਉਣ ਨਾਲ ਜਿਹੜਾ ਅਚਾਰ ਦਾ ਟੇਸਟ ਹੈ ਨਾ, ਸਵਾਦ ਬਹੁਤ ਵਧੀਆ ਆਉਂਦਾ ਜੀ। ਤੇ ਇਹਨੂੰ ਆਪਾਂ ਲਗਾਤਾਰ ਹਿਲਾਉਣਾ। ਇਸ ਨੂੰ ਭੁੰਨਣ ਲੱਗਿਆਂ ਕੋਈ ਟਾਈਮ ਵੱਧ ਨਹੀਂ ਜੀ ਲੱਗਣਾ, ਹਲਕਾ ਜਿਹਾ ਬਸ ਇਸ ਨੂੰ ਆਪਾਂ ਭੁੰਨ ਲੈਣਾ ਜੀ। ਤੇ ਇਹ ਜਿਹੜੇ ਮਸਾਲੇ ਇਹ ਵੀ ਵਧੀਆ ਭੁੱਜ ਗਏ ਨੇ, ਇਹਨਾਂ ਨੂੰ ਵੀ ਆਪਾਂ ਇੱਕ ਪਲੇਟ ਵਿੱਚ ਕੱਢ ਕੇ ਠੰਡਾ ਹੋਣ ਦਿਆਂਗੇ। ਜਦੋਂ ਠੰਡੇ ਹੋਣਗੇ ਫਿਰ ਹੀ ਇਹਨਾਂ ਨੂੰ ਆਪਾਂ ਪੀਸਣਾ ਹੈ। ਹੁਣ ਇਹ ਮਸਾਲੇ ਆਪਣੇ ਵਧੀਆ ਠੰਡੇ ਹੋ ਗਏ ਨੇ, ਇਹਨਾਂ ਨੂੰ ਆਪਾਂ ਮਿਕਸੀ ਜੱਗ 'ਚ ਪਾ ਕੇ ਨਾ ਦਰਦਰਾ ਜਿਹਾ ਕਰਕੇ ਨਾ ਪੀਸ ਲੈਣਾ ਹੈ। ਤੁਸੀਂ ਇਹਨਾਂ ਨੂੰ ਨਾ ਕੁੱਟ ਕੇ ਵੀ ਪਾ ਸਕਦੇ ਹੋ। ਇਹ ਤੁਸੀਂ ਵੇਖੋ, ਇਹ ਮਸਾਲੇ ਆਪਣੇ ਵਧੀਆ ਇਸ ਤਰੀਕੇ ਨਾਲ ਦਰਦਰੇ ਹੋਣੇ ਚਾਹੀਦੇ ਨੇ, ਬਾਹਲੇ ਬਰੀਕ ਨਹੀਂ ਜੀ ਕਰਨੇ, ਪਾਊਡਰ ਇਸ ਦਾ ਨਹੀਂ ਜੀ ਆਪਾਂ ਬਣਾਉਣਾ। ਤੇ ਨਾਲ ਹੀ ਇਸ ਦੇ ਵਿੱਚ ਹੁਣ ਆਪਾਂ ਅਜਵਾਇਣ ਤੇ ਕਲੌਂਜੀ ਪਾ ਲਾਂਗੇ। ਬਸ ਹਲਕਾ ਜਿਹਾ ਇਹਨੂੰ ਵੀ ਆਪਾਂ ਦਰਦਰਾ ਜਿਹਾ ਕਰਕੇ ਪੀਸ ਲਾਂਗੇ। ਨਿੰਬੂ ਦਾ ਆਪਾਂ ਇੱਥੇ ਮਿੱਠਾ ਅਚਾਰ ਬਣਾਉਂਦੇ ਪਏ ਨਾ, ਇਸ ਲਈ ਇਸ ਦੇ ਵਿੱਚ ਆਪਾਂ ਗੁੜ ਦਾ ਇਸਤੇਮਾਲ ਕਰਾਂਗੇ, ਚੀਨੀ ਬਿਲਕੁਲ ਹੀ ਨਹੀਂ ਪਾਵਾਂਗੇ। ਗੁੜ ਪਾਉਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਤੇ ਇਹ ਗੁੜ ਨੂੰ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਤੋੜ ਲਿਆ। ਇਸ ਦੇ ਵਿੱਚ ਤਿੰਨ ਚਮਚ ਆਪਾਂ ਪਾਣੀ ਪਾ ਲਾਂਗੇ, ਜ਼ਰੂਰਤ ਲੱਗੇਗੀ ਨਾ ਤਾਂ ਦੋ ਚਮਚ ਹੋਰ ਪਾ ਲਾਂਗੇ। ਪਾਣੀ ਪਾਉਣ ਨਾਲ ਨਾ ਆਪਣੇ ਅਚਾਰ ਨੂੰ ਕੁਝ ਵੀ ਨਹੀਂ ਹੋਏਗਾ, ਸਿਰਫ ਆਪਾਂ ਗੁੜ ਨੂੰ ਨਾ ਮੈਲਟ ਹੀ ਕਰਨਾ ਜੀ। ਤੇ ਆਪਾਂ ਨਿੰਬੂ ਇੱਥੇ ਲਏ ਨੇ ਪੰਜ ਸੌ ਗ੍ਰਾਮ ਤੇ ਇਸ ਦੇ ਵਿੱਚ ਆਪਾਂ ਗੁੜ ਪਾਉਣ ਲੱਗੇ ਹਾਂ ਢਾਈ ਸੌ ਗ੍ਰਾਮ। ਤੇ ਜੇਕਰ ਚਟਪਟਾ ਖੱਟਾ ਮਿੱਠਾ ਅਚਾਰ ਚਾਹੀਦਾ ਫਿਰ ਢਾਈ ਸੌ ਗ੍ਰਾਮ ਬਹੁਤ ਹੈ, ਤੇ ਜੇਕਰ ਤੁਹਾਨੂੰ ਵਧੀਆ ਪੂਰਾ ਮਿੱਠਾ ਅਚਾਰ ਚਾਹੀਦਾ ਫਿਰ ਤੁਸੀਂ ਤਿੰਨ ਸੌ ਗ੍ਰਾਮ ਪਾ ਸਕਦੇ ਹੋ। ਗੁੜ ਵਧੀਆ ਮੈਲਟ ਹੋ ਗਿਆ ਤੇ ਹੁਣ ਆਪਾਂ ਇਸ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਾਂਗੇ ਤੇ ਇਸ ਨੂੰ ਆਪਾਂ ਨਾ ਠੰਡਾ ਹੋਣ ਵਾਸਤੇ ਰੱਖਾਂਗੇ। ਹੁਣ ਇਸ ਦੇ ਵਿੱਚ ਆਪਾਂ ਕੁਝ ਮਸਾਲੇ ਪਾਵਾਂਗੇ। ਇੱਕ ਚਮਚ ਇਸ ਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ ਤੇ ਨਾਲ ਹੀ ਇਸ ਦੇ ਵਿੱਚ ਇੱਕ ਚਮਚ ਕਾਲਾ ਲੂਣ ਪਾ ਲਾਂਗੇ। ਕਾਲਾ ਨਮਕ ਪਾਉਣ ਨਾਲ ਇਸ ਦਾ ਅਚਾਰ ਦਾ ਜਿਹੜਾ ਟੇਸਟ ਹੈ ਨਾ, ਸਵਾਦ ਬਹੁਤ ਵਧੀਆ ਆਉਂਦਾ ਜੀ। ਤੇ ਜਿਹੜਾ ਆਪਾਂ ਮਸਾਲਾ ਦਰਦਰਾ ਕਰਕੇ ਰੱਖਿਆ ਸੀ ਨਾ, ਉਹ ਵੀ ਨਾਲ ਹੀ ਇਸ ਦੇ ਵਿੱਚ ਪਾ ਲਾਂਗੇ। ਚੰਗੀ ਤਰ੍ਹਾਂ ਇਹਨੂੰ ਹੁਣ ਆਪਾਂ ਹਿਲਾ ਲਾਂਗੇ, ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਆਪਾਂ ਜਿਹੜੇ ਮਸਾਲੇ ਆ ਨਾ ਮਿਕਸ ਕਰ ਲੈਣੇ, ਮਿਲਾ ਲੈਣੇ। ਹੁਣ ਇਸ ਦੇ ਵਿੱਚ ਆਪਾਂ ਨਿੰਬੂ ਪਾ ਲਾਂਗੇ ਤੇ ਚਾਸ਼ਨੀ ਆਪਾਂ ਨੂੰ ਜਿਹੜੀ ਇਹ ਗੁੜ ਵਾਲੀ ਗਾੜ੍ਹੀ ਲੱਗਣ ਲੱਗੀ ਦੇਖਣ ਨੂੰ, ਪਰ ਇਹ ਜਿਹੜੀ ਚਾਸ਼ਨੀ ਹੈ ਨਾ ਬਿਲਕੁਲ ਸਹੀ ਹੈ। ਨਿੰਬੂ ਪਾਉਣ ਤੋਂ ਬਾਅਦ ਇਹ ਜਿਹੜੀ ਚਾਸ਼ਨੀ ਹੈ ਆਪਣੀ ਹੋਰ ਪਤਲੀ ਹੋ ਜਾਏਗੀ, ਕਿਉਂਕਿ ਨਾ ਨਿੰਬੂ ਦੇ ਵਿੱਚ ਰਸ ਹੈ। ਤੇ ਦੋ ਤੋਂ ਤਿੰਨ ਦਿਨਾਂ ਬਾਅਦ ਇਸ ਤੋਂ ਵੀ ਹੋਰ ਵੀ ਪਤਲੀ ਹੋ ਜਾਏਗੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲਾਂਗੇ।
ਇਹ ਨਿੰਬੂ ਦਾ ਅਚਾਰ ਨਾ ਬਣਾਉਣਾ ਬਿਲਕੁਲ ਸੌਖਾ ਹੈ, ਸਿੰਪਲ ਹੈ, ਕੋਈ ਵੀ ਪਰੇਸ਼ਾਨੀ ਵਾਲੀ ਗੱਲ ਇਸ ਅਚਾਰ ਦੇ ਵਿੱਚ ਨਹੀਂ ਹੈਗੀ। ਅਤੇ ਜਿਹੜਾ ਆਪਾਂ ਗੁੜ ਪਾ ਕੇ ਅਚਾਰ ਬਣਾਉਂਦੇ ਹਾਂ ਨਾ, ਇਹ ਬਹੁਤ ਹੀ ਹੈਲਦੀ ਅਚਾਰ ਆਪਣਾ ਫਿਰ ਬਣ ਕੇ ਤਿਆਰ ਹੁੰਦਾ ਜੀ। ਗੁੜ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ ਅਤੇ ਜਿਹੜਾ ਨਿੰਬੂ ਹੈ ਉਸ ਦੇ ਵੀ ਖਾਣ ਦੇ ਬਹੁਤ ਜ਼ਿਆਦਾ ਫਾਇਦੇ, ਕਿਉਂਕਿ ਇਸ ਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ, ਜਿਹੜੇ ਮਸਾਲੇ ਆਪਾਂ ਪਾਏ ਆ ਉਹਨਾਂ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ। ਅਤੇ ਆਪਾਂ ਇਸ ਟਾਈਮ ਨਾ ਮਸਾਲੇ ਚੈੱਕ ਕਰ ਲਾਂਗੇ, ਜਿਹੜਾ ਵੀ ਮਸਾਲਾ ਆਪਾਂ ਨੂੰ ਘੱਟ ਲੱਗੇਗਾ ਨਾ, ਨਮਕ ਮਿਰਚ, ਉਹ ਆਪਾਂ ਪਾ ਸਕਦੇ ਹਾਂ। ਇਸ ਟਾਈਮ ਆਪਾਂ ਅਚਾਰ ਨਿੰਬੂ ਦਾ ਖਾਧਾ ਸੀ, ਬਹੁਤ ਹੀ ਟੇਸਟੀ ਲੱਗਿਆ ਸੀ, ਬਹੁਤ ਸਵਾਦ ਅਚਾਰ ਆਪਣਾ ਨਿੰਬੂ ਦਾ ਬਣ ਕੇ ਤਿਆਰ ਹੋਇਆ ਜੀ। ਤੁਸੀਂ ਇਸ ਨੂੰ ਪਰੌਂਠੇ ਦੇ ਨਾਲ ਖਾ ਕੇ ਵੇਖਿਓ, ਬਹੁਤ ਸਵਾਦ ਹੈ ਜਿਹੜਾ ਅਚਾਰ ਤੁਹਾਨੂੰ ਲੱਗੇਗਾ ਪਰੌਂਠੇ ਦੇ ਨਾਲ, ਕਿਸੇ ਨਾਲ ਵੀ ਤੁਸੀਂ ਖਾ ਸਕਦੇ ਹੋ। ਜਿਸ ਵੀ ਬਰਤਨ ਦੇ ਵਿੱਚ ਆਪਾਂ ਅਚਾਰ ਨੂੰ ਸਟੋਰ ਕਰਨਾ ਨਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੁੱਪ ਲਵਾ ਕੇ ਫਿਰ ਹੀ ਆਪਾਂ ਪਾਉਣਾ ਜੀ। ਇਹ ਅਚਾਰ ਆਪਣਾ ਹੁਣ ਖਾਣ ਦੇ ਵਾਸਤੇ ਬਿਲਕੁਲ ਤਿਆਰ ਹੈ। ਮੈਂ ਤੁਹਾਨੂੰ ਯਕੀਨ ਨਾਲ ਆਖਦੀ ਹਾਂ ਕਿ ਤੁਸੀਂ ਇਹ ਅਚਾਰ ਬੇਝਿਜਕ ਹੋ ਕੇ ਪਾ ਸਕਦੇ ਹੋ, ਤੁਹਾਨੂੰ ਬਹੁਤ ਪਸੰਦ ਆਏਗਾ, ਬਹੁਤ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਜੀ। ਦੂਸਰਾ ਨੰਬਰ, ਇਹ ਅਚਾਰ ਲੰਬੇ ਸਮੇਂ ਤੱਕ ਚੱਲਦਾ, ਇਹ ਖਰਾਬ ਵੀ ਬਿਲਕੁਲ ਨਹੀਂ ਜੇ ਹੁੰਦਾ। ਇਸੇ ਹੀ ਤਰੀਕੇ ਨਾਲ ਤੁਸੀਂ ਨਿੰਬੂ ਦਾ ਖੱਟਾ ਮਿੱਠਾ ਅਚਾਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਪਸੰਦ ਆਏਗਾ। ਜੇਕਰ ਅਚਾਰ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਨਾ, ਫਿਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਜੇ ਤੇ ਇੱਕ ਛੋਟਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਜੇ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।